ਲੈ ਵੀ ਮਿੱਤਰੋ, ਕੱਢ ਲਿਆ ਆਪਾਂ ਨੇ ਵੀ ਕਟਰ ਬਾਹਰ ਟਰੈਕਟਰ ਨਾਲ ਤੇ ਮਸ਼ੀਨ ਦੀ ਲੱਗਿਆ ਰਿਪੇਅਰ ਕਰਨ। ਤੇ ਆਹ ਟਾਇਰ ਹੋਇਆ ਹੋਇਆ ਦੀ ਪੈਂਚਰ, ਇਹ ਵੀ ਲਵਾ ਲਿਆਏ ਆਪਾਂ ਤੇ ਹੁਣ ਤਾਰਦੇ ਹਾਂ ਤਰਪਾਲ।
ਪਰਾਂ ਖੋਲ ਰੱਖੀ ਸਾਰੀ। ਚੱਲ ਇਹਨੂੰ ਇਕੱਠੀ ਕਰੇ ਦਿੰਨੇ ਆ ਨਾ, ਪਰਾਂ ਨੂੰ ਕਰ ਲੈ ਸਿੱਧੀ। ਲੈ, ਹਲੇ ਵੀ ਗਿੱਲੀ ਪਈ। ਉਹ ਦੇਖ, ਸਲੈਂਸਰ 'ਚ ਫਸ ਰਹੀ ਐ। ਉਹ ਕੱਢ ਪਹਿਲਾਂ, ਆਹ ਖੋਲ ਕੇ ਫਿਰ ਸਲੈਂਸਰ ਵਾਲੀ ਕੱਢੀ, ਫਿਰ ਨਿਕਲੂ, ਨਹੀਂ ਤਾਂ ਲੀਰੋ ਲੀਰ ਪਹਿਲਾਂ ਹੀ ਹੋ ਰਹੀ ਐ। ਹਾਂ, ਉੱਪਰੋਂ ਐ ਕਰਦੇ, ਸਲੈਂਸਰ ਚੋਂ ਕੱਢਦੀ ਆ, ਪਿੱਛੇ ਵੀ ਫਸ ਰਹੀ ਐ ਪੂੰਛ ਤੇ, ਇਹ ਵੀ ਕੱਢਦੀ। ਚਲ ਇੱਥੋਂ ਵਿਹਲਾ ਹੋ ਗਿਆ ਥੋਂ ਹੁਣ ਨਾਲੇ। ਔਗਰ ਚੋਂ ਵੀ ਕੱਢੇ ਦੇ ਸਾਰਾ, ਸਲੈਂਸਰ ਚੋਂ ਵੀ। ਇਹਦਾ ਵੀ ਆ ਗਿਆ ਟਾਈਮ ਹੈ ਰਿਪੇਅਰ ਕਰਨ ਦਾ। ਲੋ ਜੀ, ਫੀਡਰ ਕੱਢਤਾ ਕੱਲ।
ਕਟਰ ਦੇ ਵਿੱਚੇ ਕੱਢਤਾ ਇਹ, ਇੱਥੇ ਠੀਕ ਰਹਿੰਦਾ, ਤੰਗ ਨਹੀਂ ਹੋਣਾ ਪੈਂਦਾ, ਬਸ ਸੌਖਾ ਨਿਕਲ ਜਾਂਦਾ ਤੇ ਪੈ ਵੀ ਸੌਖਾ ਹੀ ਜਾਂਦਾ। ਤੇ ਕਟਰ ਇੱਧਰ ਖੜ੍ਹਾ ਤਾ ਸਾਈਡ 'ਤੇ ਤੇ ਮਸ਼ੀਨ ਆਪਣੀ ਆਹ ਖੜ੍ਹੀ ਹੈ। ਤੇ ਹੁਣ ਇਹਨੂੰ ਲੱਗਦੇ ਆ ਬਸ। ਤੇ ਆਹ ਲੱਗ ਰਿਹਾ ਸ਼ੰਭੂ ਦੁੱਧ ਪੀਣ। ਮਸ਼ੀਨ ਦੇਖੋ ਸਾਫ਼ ਕਰਕੇ ਖੜ੍ਹਾਈ ਤੀ ਪੂਰੀ, ਤੇ ਪਰ ਅੰਦਰ ਬਹੁਤ ਬੁਰਾ ਹਾਲ ਹੈ ਕਿਉਂਕਿ ਮੀਂਹ ਪੈ ਗਿਆ ਇਹਦੇ ਕਰਕੇ। ਆ ਬੈੱਡ 'ਚ ਦੇਖੋ ਕਿੰਨਾ ਅੜੰਗਾ, ਬਾਹਲਾ ਅੜੰਗਾ ਪਾਣੀ ਖੜ੍ਹ ਗਿਆ ਸੀਗਾ, ਇਹਦੇ ਕਰਕੇ ਬੁਰਾ ਹਾਲ ਹੋ ਜਾਂਦਾ ਬਾਹਰ ਮਸ਼ੀਨਾਂ ਜਿਹੜੀਆਂ ਖੜ੍ਹਦੀਆਂ ਨੇ, ਕਿਉਂਕਿ ਤਰਪਾਲ ਪਾੜ ਜਾਂਦੀ ਆ। ਦੇਖੋ ਉੱਪਰੋਂ ਉੱਪਰੋਂ ਟੂਲ ਟਾਲ ਕਰੇ ਨੇ, ਪਰ ਇਹਨਾਂ 'ਚ ਪਾਣੀ ਹੈ ਨਹੀਂ। ਚਲੋ ਉੱਪਰੋਂ ਟੈਂਕ 'ਚ ਵੀ ਅੜੰਗਾ ਹੈਗਾ, ਉਹ ਸਾਫ਼ ਕਰਾਂਗੇ, ਵੈਸੇ ਸਾਫ਼ ਕਰੀ ਤੀ, ਪਰ ਬੁਰਾ ਹਾਲ ਆ ਬਾਹਰ ਮਸ਼ੀਨ ਖੜ੍ਹਦੀ ਜਿਹੜੀ।
ਵਿੱਚ ਤਾਂ ਨਹੀਂ ਪਾਣੀ ਟੂਲ ਦੇ ਵਿੱਚ ਤਾਂ ਸੁੱਕ ਹੈ, ਬੁਰਾ ਹਾਲ ਹੋ ਜਾਂਦਾ। ਐਲੀਵੇਟਰ ਤਾਰਤਾ, ਸਪਰਿੰਗ ਪੱਟ ਰਹੇ ਹੁਣ। ਇੱਕ ਵਾਰੀ ਐਂ ਪੱਟਣ ਲੱਗ ਰਹੇ ਪੁਲੀ ਜੀ, ਆਹ ਉਹੀ ਫੋਰਮੈਨ ਸੀਗਾ, ਉਹਨੇ ਆ ਉਹ ਜਿਹੜੇ ਆਪਾਂ ਲਾ ਰੱਖੇ ਨੇ ਇੱਟਾਂ ਜੀਆਂ, ਉਹਦੇ ਮਾਰਿਆ ਥੌੜੀ, ਉਹ ਬੁੜਕ ਕੇ ਮੈਂ ਹੀ ਮੂਵੀ ਬਣਾਉਣ ਲੱਗ ਰਿਹਾ ਸੀਗਾ ਤੇ ਮੇਰੇ ਹੀ ਆ ਕੇ ਲੱਗਿਆ ਉਹ, ਨਾਲੇ ਮੈਂ ਇੰਨੀ ਦੂਰ ਖੜਿਆ ਸੀ। ਮੈਂ ਹੁਣ ਇਹ ਤੋਂ ਪਰਾਂ ਹੀ ਰਹਿਣਾ ਜਦ, ਪਰ ਮੈਂ ਉਵੇਂ ਪੱਟਦਾ ਹੀ ਨਹੀਂ ਹੈਗਾ ਹੁਣ ਕਦੇ ਵੀ। ਜੋ ਤਰੀਕਾ ਪੱਟਣ ਦਾ ਉਵੇਂ ਹੀ ਪੱਟਣੀ ਚਾਹੀਦੀ ਹੈ ਚੀਜ਼। ਉਹਨੇ ਮਾਰੇ ਥੌੜੇ ਵੀ, ਇਹਦਾ ਹੁਣ ਢਿੱਲਾ ਹੋ ਗਿਆ, ਉਹ ਲੱਗਿਆ ਨਿਕਲ ਕੇ ਮੇਰੇ ਇੱਥੇ ਛਾਤੀ 'ਚ। ਥ੍ਰੈਸ਼ਰ ਦੇ ਨਾਲ ਢਿੱਲੇ ਕਰਤੇ। ਬੈੱਡ 'ਚ ਬਹੁਤ ਅੜੰਗਾ ਦੀ ਐਤਕੀ। ਇਹਦਾ ਜਦ ਹੀ ਕੱਢ ਦੇਵੇ ਬਰਮ ਬੁਰਮ ਸਾਰਾ ਕੁਛ, ਸੀਪਾਂ ਸੁੱਪਾਂ ਬਾਹਰ ਤਾਂ ਖੜਦੀ, ਕਿਹੜਾ ਸ਼ੈੱਡ 'ਚ ਖੜਦੀ ਆਪਣੀ।
ਪਤਾ ਨਹੀਂ ਉਹਨੂੰ ਸੈਟਿੰਗ ਨਹੀਂ ਕਰਨੀ ਆਉਂਦੀ ਬੰਦੇ ਨੂੰ।
ਸੈਟਿੰਗਾਂ ਦਾ ਚੱਕਰ ਹੈ, ਵੀਡੀਓ ਪੈਸੇ ਪੂਸੇ ਕੋਈ ਨਹੀਂ ਲੱਗਦੇ ਨਾ ਫੇਸਬੁੱਕ ਤੇ ਨਾ YouTube ਤੇ। ਇਹਦਾ ਹੁਣ ਆਪਣੇ ਤੋਂ ਵੀਡੀਓ ਪੈਂਦੀਆਂ ਨਹੀਂ ਡੇਲੀ, ਨਹੀਂ ਤਾਂ ਚੈਨਲ ਚੱਲ ਜੇ ਫਿਰ ਵੈਸੇ ਨਜ਼ਾਰੇ ਨੇ। ਦੁਨੀਆ ਦਾ ਪੈਸੇ ਬਣਾ ਗਈ ਭੈਣ ਫੇਸਬੁੱਕ YouTube ਤੋਂ, ਆਪਾਂ ਰਹਿ ਗਏ ਪਿੱਛੇ। ਨਿਕਲ ਜੂ ਹੁਣ ਤਾਂ ਨਾ, ਢਿੱਲਾ ਹੋ ਜੂ ਕਿਤੇ, ਦੁਬਾਰਾ ਨਾ ਕੁਛ ਹੋਰ ਲਾਣਾ ਪੈ ਜੇ ਪਿੱਛੇ ਹਟਾ ਕੇ। ਜਿੰਨਾ ਚਿਰ ਸਪਰਿੰਗ ਨਹੀਂ ਢਿੱਲਾ, ਹਾਲੇ ਤਾਂ ਬਹੁਤ ਟਾਈਟ ਹੈ। ਦੇਖ ਲੈ ਜੇ ਸਿਰੇ 'ਚ ਲਾ ਕੇ ਫਿਰ ਰਾੜ ਨਾਲ ਲਾ ਕੇ ਨਾ ਆਹ ਕੱਢ ਦਾਂਗੇ, ਰਾੜ ਫਸਾ ਕੇ ਆ ਪੱਥਰੀਆਂ ਜਿਹੀਆਂ ਕੱਢ ਦਾਂਗੇ। ਇਹਦਾ ਇਹੀ ਪੰਗਾ, ਇਹਨੂੰ ਤਾਂ ਸਾਫ ਤੈਨੂੰ ਇਹ ਬਾਹਰ ਕੱਢ ਲਵੇ। ਇਹਦੇ ਕਿਹੜਾ ਉਹ ਘਸ ਗਏ ਸਾਲੇ ਦੇ ਬੈਰਿੰਗ, ਕੱਢ ਕੇ ਇਹਨੂੰ ਐਂ ਠੋਕ ਦੇ, ਕਿੰਨੀ ਕੁ ਚੱਲੀ ਕਣਕ 'ਚ। ਹਾਲੇ ਵੀ ਨਹੀਂ ਨਿਕਲਦਾ, ਨਟ ਤਾਂ ਸਿਰੇ ਲੱਗ ਗਏ ਇਹ। ਨਿਕਲ ਜੇ ਹੁਣ ਰਾੜ ਲਿਆ ਚੱਕ ਕੇ ਵੱਡੀ, ਆ ਪੈਪ ਜਿਹਾ ਚੱਕ ਲਿਆ ਜੇ, ਪਰ ਇਹਨੇ ਫਸ ਜਾਂਦਾ ਇਹ। ਇਹਦੇ ਨਾਲ ਧੱਕ ਕੇ ਨਾ ਆਹ ਕੱਢ ਦਾਂਗੇ, ਫਿਰ ਢਿੱਲਾ ਹੋ ਜੂ, ਫਿਰ ਨਿਕਲ ਜੂ। ਜੇ ਰਾੜ ਫਸ ਗਈ ਐ ਨਹੀਂ ਨਿਕਲਦਾ ਇਹ, ਹਾਲੇ ਪੂਰਾ ਟਾਈਟ ਹੈ। ਤਾਂ ਮੈਨੂੰ ਆਹ ਰੱਖਣਾ ਪੈਣਾ ਜਗਾੜ ਜਿਹਾ ਮੋਬਾਈਲ, ਫਿਰ ਐ ਨਾ ਕੱਢੀ, ਐ ਤਾਂ ਜ਼ੋਰ ਦੀ ਲੱਗੂਗਾ ਇਹ ਬੁੜਕ ਕੇ। ਲੋ ਜੀ ਸਪਰਿੰਗ ਕੱਢਤਾ, ਹੁਣ ਦੁਬਾਰਾ ਪੂਲਰ ਲਾਇਆ, ਅੰਦਰ ਵਾਲੇ ਸਰਾਖਾਂ 'ਚ ਲਾਇਆ। ਪਹਿਲਾਂ ਆਹ ਚੂੜੀ ਦੀ, ਹੁਣ ਅੰਦਰ ਵਾਲੀ ਚੂੜੀ 'ਚ ਪਾਇਆ। ਪੁਲੇ ਨੂੰ ਸਾਰੇ ਨੂੰ ਬਾਹਰ ਖਿੱਚਾਂਗੇ ਨਟ ਕੱਸ ਕੇ। ਸਪਰਿੰਗ ਕੱਢਤਾ, ਉਹ ਪਿਆ। ਲੈ ਵੀ ਮਸੀਂ ਨਿਕੜੀ ਆ ਪੁਲੀ, ਆਹ ਲਾਤੀ ਛਿੱਲਣ, ਆ ਗਈ ਬਾਹਰ ਸਾਰੀ ਦੇਖ।
ਲੈ ਵੀ ਕੱਢਤੇ ਬੈਰਿੰਗ ਆ, ਦੇਖੋ ਸ਼ਾਫਟ ਕਿਵੇਂ ਆਉਂਦੀ ਫਿਰ ਹੱਥ ਨਾਲ ਆਉਂਦੀ ਹੈ ਨਾ, ਕੋਈ ਘਾਣ ਨਹੀਂ, ਕੋਈ ਥੌੜਾ ਨਹੀਂ। ਇਹਨੂੰ ਥੋੜਾ ਘੁਮਾ, ਸ਼ਾਫਟ ਨੂੰ ਘੁਮਾ ਥੋੜਾ ਉੱਪਰ ਨੂੰ ਚੱਕ ਕੇ, ਸਾਰੀ ਐਂ ਆਊਗੀ ਹੱਥ ਨਾਲੇ। ਲੈ ਮੈਂ ਆ ਰਿਹਾ ਹੁਣ। ਕੱਢਤਾ ਥ੍ਰੈਸ਼ਰ ਤੇ ਬਾਸਕਟ ਬਾਹਰ ਬਈ, ਆ ਪਿਆ ਬਹੁਤ ਡੰਗਾ ਅੜ ਰਿਹਾ ਇਹਦੇ ਵਿੱਚ ਵੀ, ਸਾਫ਼ ਕਰਾਂਗੇ। ਅੱਜ ਇੰਨਾ ਦੀ ਸਾਰਾ ਨਿਬੜ ਗਿਆ, ਜਿੰਨ ਥ੍ਰੈਸ਼ਰ ਨਿਕਲ ਗਿਆ, ਪੁਲਾ ਨਿਕਲ ਗਿਆ, ਜਾਣੀ ਕਿ ਕੋਈ ਕੰਮ ਅੜਿਆ ਨਹੀਂ, ਸੌਖੇ ਬਾਹਰ ਆ ਗਏ। ਉਹਦਾ ਬੰਦਾ ਵਗ ਗਿਆ ਦੀ ਤਾਂ ਥੋੜਾ ਜਿਹਾ ਲੇਟ ਹੋ ਗਏ, ਨਹੀਂ ਤਕਰੀਬਨ ਸਭ ਸ਼ਾਫਟ ਸ਼ੂਟ ਸਭ ਓਕੇ ਆ ਗਈ ਜੀ ਬਾਹਰ। ਅੱਜ ਦਾ ਕੰਮ ਹੋ ਗਿਆ ਫਾਈਨਲ ਤੇ ਸਮਾਨ ਸਮੂਨ ਸਾਂਭਤਾ, ਹੋ ਗਿਆ ਸ਼ਾਮ ਦਾ ਵੇਲਾ। ਓਕੇ ਜੀ, ਧੰਨਵਾਦ।